ਭਾਰਤ ਸਰਕਾਰ ਅਤੇ ਰੇਲਵੇ ਵਿਭਾਗ ਦੇ ਸਹਿਯੋਗ ਦੇ ਨਾਲ ਪਾਵਨ ਤੀਰਥ ਵਾਲਮੀਕੀ ਭਗਵਾਨ ਮਹਾਰਾਜ ਜੀ ਦੇ ਸਥਾਨ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ Ayodhya ਦੇ ਲਈ ਸੰਤ ਸਮਾਜ ਦੀ ਅਗਵਾਈ ਹੇਠ 1440 ਯਾਤਰੀਆਂ ਦਾ ਜੱਥਾ Ayodhya ਦੇ ਦਰਸ਼ਨ ਕਰਨ ਦੇ ਲਈ ਰਵਾਨਾ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਆਪ ਮੁਹਾਰੇ ਪ੍ਰਭੂ ਰਾਮ ਜੀ ਅਤੇ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਆਸ਼ੀਰਵਾਦ ਪ੍ਰਾਪਤ ਕਰਨ ਲਈ ਜਾ ਰਹੇ ਨੇ। Ludhiana ਸ਼ਹਿਰ ਤੋਂ ਇਲਾਵਾ ਜਿੱਥੇ ਜਿੱਥੇ ਟ੍ਰੇਨ ਸਟੇਸ਼ਨਾਂ ਤੇ ਪਹੁੰਚ ਰਹੀ ਹੈ, ਉੱਥੇ ਸੰਗਤਾਂ ਦੇ ਵੱਲੋਂ ਭਰਵਾਂ ਸਵਾਗਤ ਵੀ ਕੀਤਾ ਜਾ ਰਿਹਾ ਹੈ। ਅਸੀਂ Ludhiana ਪਹੁੰਚਣ ਤੇ Ludhiana ਵਾਸੀਆਂ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਉੱਥੇ ਹੀ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਪੈਸ਼ਲ ਟ੍ਰੇਨਾਂ ਰਾਹੀਂ ਭਗਵਾਨ ਵਾਲਮੀਕੀ ਮਹਾਰਾਜ ਅਤੇ ਪ੍ਰਭੂ ਸ਼੍ਰੀ ਰਾਮ ਦੇ ਦਰਸ਼ਨ ਕਰਵਾਏ ਨੇ।
ਪਾਵਨ ਵਾਲਮੀਕੀ ਤੀਰਥ ਤੋਂ Ayodhya ਰਾਮ ਮੰਦਰ ਸੰਤ ਸਮਾਜ ਦੀ ਅਗਵਾਈ ਦੇ ਵਿੱਚ ਜਿਹੜੀ ਆ ਅੰਮ੍ਰਿਤਸਰ ਤੋਂ ਚੱਲੀ। ਜਲੰਧਰ ਦੇ ਵਿੱਚ ਬੜਾ ਸਵਾਗਤ ਹੋਇਆ, ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡਾ ਸਵਾਗਤ ਹੋਇਆ ਔਰ Ludhiana ਵਾਸੀਆਂ ਨੇ ਵੀ ਬਹੁਤ ਵੱਡਾ ਮਾਣ ਦਿੱਤਾ। ਔਰ ਇਹ ਜਿਹੜਾ ਸੰਤ ਸਮਾਜ ਇਹਦੀ ਅਗਵਾਈ ਕਰ ਰਿਹਾ, ਇਹ ਜਿਹੜੀ ਧਰਮ ਜੋੜੋ ਯਾਤਰਾ ਵਾ, ਔਰ ਇੱਕ ਬੜਾ ਇਹ ਦੇਸ਼ ਦੇ ਵਿੱਚ ਸੁਨੇਹਾ ਆ ਵੀ ਜਿਹੜਾ ਐਸਸੀ ਭਾਈਚਾਰਾ ਵਾ, ਵਾਲਮੀਕੀ ਮਜ਼੍ਹਬੀ ਸਿੱਖ ਤੇ ਸਾਰੇ ਧਰਮ ਰਲ ਕੇ ਇਹ ਯਾਤਰਾ ਜਿਹੜੀ ਸੰਪੂਰਨ ਕਰ ਰਹੇ ਆ। ਔਰ ਅੰਤਰਰਾਸ਼ਟਰੀ ਵਾਲਮੀਕੀ ਮਜ਼੍ਹਬੀ ਸਿੱਖ ਧਰਮ ਸਮਾਜ ਭਾਰਤ ਬਾਣੀ ਪ੍ਰਚਾਰ ਸਭਾ ਵੱਲੋਂ ਜਿਹੜੀ ਇਹ ਧਰਮ ਜੋੜੋ ਯਾਤਰਾ ਜਿਹੜੀ ਹੈ ਨਿਕਲ ਰਹੀ ਆ। ਔਰ ਅੰਬਾਲੇ ਵੀ ਬਹੁਤ ਵੱਡਾ ਸਵਾਗਤ ਹੋ ਰਿਹਾ। ਧੂਰੀ ਦੇ ਵਿੱਚ ਵੀ ਜਿਹੜਾ ਆ ਸਾਡਾ 300 ਬੰਦਾ ਜਿਹੜਾ ਹੈ ਉੱਥੇ ਚੜ੍ਹੇਗਾ ਔਰ ਉਹ ਵੀ ਬਹੁਤ ਵੱਡਾ ਸਵਾਗਤ ਹੋਏਗਾ। ਅਸੀਂ ਸਾਰੇ ਪੰਜਾਬ ਵਾਸੀਆਂ ਦਾ ਧੰਨਵਾਦ ਕਰਦੇ ਹਾਂ।
ਕਿੰਨੇ ਦਿਨ ਦਾ ਟੂਰ ਹੈ ਜੀ ਇਹ?
ਇਹ ਅੱਜ ਸਵੇਰੇ 11 ਵਜੇ ਅਸੀਂ Ayodhya ਪਹੁੰਚਾਂਗੇ ਤੇ 3 ਵਜੇ ਅਸੀਂ ਮੰਦਿਰ 'ਚ ਮੱਥਾ ਟੇਕਾਂਗੇ। ਦੂਸਰੇ ਦਿਨ ਅਸੀਂ ਜਿਹੜਾ ਆ ਉਹ 10 ਵਜੇ ਉੱਥੋਂ ਰਵਾਨਗੀ ਕਰਾਂਗੇ। 23 ਨੂੰ ਅਸੀਂ ਉੱਥੇ ਪਾਵਨ ਵਾਲਮੀਕੀ ਤੀਰਥ ਤੇ ਪਹੁੰਚਾਂਗੇ।
ਕਿੰਨੇ ਲੋਕ ਜਾ ਰਹੇ ਇਹਦੇ ਵਿੱਚ? ਕਿੰਨੀ
1440 ਲੋਕ ਆ ਜੀ ਪੂਰੀ ਟ੍ਰੇਨ ਦੇ ਵਿੱਚ।
ਇਸ ਅਵਸਰ ਤੇ ਸਮੁੱਚੀ ਸੰਗਤ ਨੂੰ ਸੰਤ ਸਮਾਜ ਵੱਲੋਂ ਇਸ ਧਰਮ ਜੋੜੋ ਯਾਤਰਾ ਦੇ ਵਿੱਚ ਜੋ ਸਪੈਸ਼ਲ ਟ੍ਰੇਨ ਭਾਰਤ ਸਰਕਾਰ ਵੱਲੋਂ ਦਿੱਤੀ ਗਈ ਹੈ, ਰੇਲ ਮੰਤਰਾਲੇ ਵੱਲੋਂ ਦਿੱਤੀ ਗਈ ਹੈ, ਅਸੀਂ ਕੋਟੀ ਕੋਟੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਸਭ ਨੂੰ ਸ਼ੁਭ ਕਾਮਨਾਵਾਂ ਦਿੰਦੇ ਹਾਂ ਦੇਸ਼ ਵਾਸੀਆਂ ਨੂੰ, ਜੋ ਕਿ ਰਮਾਇਣ ਦੇ ਸੰਦੇਸ਼ ਨੂੰ ਲੈ ਕੇ ਘਰ ਘਰ ਤੱਕ, ਰਮਾਇਣ ਦੇ ਉਪਦੇਸ਼ ਨੂੰ ਘਰ ਘਰ ਤੱਕ ਪਹੁੰਚਾਉਣ ਦਾ ਯਤਨ ਇਸ ਟੋਲੀ ਨੇ ਕੀਤਾ। ਭਗਵਾਨ ਵਾਲਮੀਕੀ ਬਾਣੀ ਪ੍ਰਚਾਰ ਮਹਾਸਭਾ ਅਤੇ ਅੰਤਰਰਾਸ਼ਟਰੀ ਵਾਲਮੀਕੀ ਮਜ਼੍ਹਬੀ ਸਿੱਖ ਸੰਸਥਾ ਧਰਮ ਸਮਾਜ ਦੇ ਵੱਲੋਂ ਇਸ ਮੁਹਿੰਮ ਨੂੰ ਲਗਾਤਾਰ 4 ਮਹੀਨੇ ਤੋਂ ਦਿਨ ਰਾਤ ਇੱਕ ਕਰਕੇ ਇਸ ਟੋਲੀ ਨੇ ਮਿਹਨਤ ਕੀਤੀ, ਸੰਗਤਾਂ ਤੱਕ ਵਾਲਮੀਕੀ ਮਹਾਰਾਜ ਜੀ ਦੀ ਰਮਾਇਣ ਦਾ ਸੰਦੇਸ਼ ਲੈ ਗਏ, ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਉਪਦੇਸ਼ ਨੂੰ ਲੋਕਾਂ ਤੱਕ ਸਾਂਝੇ ਕੀਤਾ, ਤਾਂ ਕਿ ਧਰਮਾਂ ਦੇ ਵਿੱਚ ਜੋ ਵਿਤਕਰਾ ਹੈ, ਜਾਤ ਪਾਤ ਦਾ, ਊਚ ਨੀਚ ਦਾ ਕੋਹੜ ਹੈ, ਉਸ ਨੂੰ ਖਤਮ ਕਰਨ ਦੇ ਲਈ ਅਸੀਂ ਧਰਮ ਜੋੜੋ ਯਾਤਰਾ ਵਾਲਮੀਕੀ ਤੀਰਥ ਤੋਂ ਪਾਵਨ Ayodhya ਧਾਮ ਤੱਕ ਲਿਜਾ ਰਹੇ ਹਾਂ। ਵਾਲਮੀਕੀ ਮਹਾਰਾਜ ਜੀ ਵਿਰਾਜਮਾਨ Ayodhya ਧਾਮ ਹੋਣਗੇ ਤੇ Ayodhya ਧਾਮ ਤੋਂ ਸ਼੍ਰੀ ਰਾਮਚੰਦਰ ਜੀ ਵਾਲਮੀਕੀ ਪਾਵਨ ਤੀਰਥ ਤੇ ਵਿਰਾਜਮਾਨ ਹੋਣਗੇ ਪਾਵਨ ਜੋਤੀ ਦੇ ਰੂਪ ਦੇ ਵਿੱਚ। ਇਹੀ ਸਾਡਾ ਸੰਦੇਸ਼ ਹੈ ਕਿ ਧਰਮਾਂ ਤੋਂ, ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਇਨਸਾਨੀਅਤ ਨੂੰ ਜੀਂਦੇ ਰੱਖੀਏ ਤੇ ਵਾਲਮੀਕੀ ਮਹਾਰਾਜ ਦੱਸੇ ਉਪਦੇਸ਼ ਨੂੰ ਆਪਣੇ ਜੀਵਨ ਦਾ ਅੰਗ ਬਣਾਈਏ ਤੇ ਆਪਣੀ ਜੀਵਨ ਪੱਧਤੀ ਨੂੰ ਸੁਧਾਰ ਕੇ ਭਵ ਸਾਗਰ ਚੋਂ ਪਾਰ ਹੋ ਜਾਈਏ। ਸਾਰਿਆਂ ਨੂੰ ਜੈ ਵਾਲਮੀਕੀ, ਜੈ ਸ਼੍ਰੀ ਰਾਮ।
Ludhiana Live ਦੇ ਲਈ ਠਿੰਗਾ ਚਾਟ ਦੀ ਰਿਪੋਰਟ।